ਪੰਨਖਾਈ ਦੇ ਵਿੱਚ ਨਾ ਕਿਸੇ ਨੇ ਪਿੰਡ ਦੀਆਂ ਭੂਆ ਤੋਂ ਜ਼ਮੀਨ ਖਰੀਦੀ ਆ ਚੋਰੀ ਉਹਨਾਂ ਨੇ ਸਾਡੇ ਪਿੰਡ ਦੇ ਗਰੀਬ ਕਿਸਾਨਾਂ ਦੀ ਜ਼ਮੀਨ ਲੱਭਣਾ ਚਾਹੁੰਦੇ ਸੀ ਅਸੀਂ ਉਹਨਾਂ ਜਿਹੜੇ ਗਰੀਬ ਕਿਸਾਨਾਂ ਦੀ ਜ਼ਮੀਨ ਲੱਭਣਾ ਚਾਹੁੰਦੇ ਸੀ ਉਹਦਾ ਅਸੀਂ ਡਟਮਾ ਵਿਰੋਧ ਕੀਤਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਪਿੰਡ ਵੱਲੋਂ ਉਹਨਾਂ ਨੇ ਸਾਡੇ ਮੈਂ ਜਦੋਂ ਅੱਜ ਸਕੂਲ ਨੂੰ ਜਾ ਰਿਹਾ ਸੀ ਤਾਂ ਮੇਰੀ ਪੂਰੀ ਦੇਖੀ ਕਰਕੇ ਇੱਕ ਗੱਡੀ ਅੱਗੇ ਲਾ ਕੇ ਨਹੀਂ ਗੱਡੀ ਪਿੱਛੇ ਲਾ ਕੇ ਲੋਹੇ ਦੀਆਂ ਰੌੜਾਂ ਨਾਲ ਦੋਨੋਂ ਮੇਰੀ ਲੱਤਾਂ ਬੰਨੀਆਂ ਨੇ ਆਨ ਡਿਊਟੀ ਮੈਂ ਜਦੋਂ ਜਾ ਰਿਹਾ ਸੀ ਮੇਰੀਆਂ ਬਾਹਾਂ ਬੰਨੀਆਂ ਨੇ ਕੋਣ ਨੇ ਬੰਦੇ ਉਹ ਉਹ ਬੰਦੀ ਬੱਡੀ ਲੇਲ ਦਾ ਸਰਪੰਚ ਕੱਢ ਲੋ ਬੱਡੀ ਲੇਲ ਦਾ ਇੱਕ ਸਰਪੰਚਾ ਫੌਜੀ ਇੱਕ ਸੇਖੂ ਵਾਸਤੇ ਕੋਈ ਨਾਡੀ ਨਾਡੀ ਇਹਨਾਂ ਨੇ ਮੇਰੀ ਗੱਡੀ ਘੇਰ ਕੇ ਆ ਇਹ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਆਣ ਪਛਾਤੇ ਰਹਿੰਦੇ ਸੀ 8 ਨੂੰ ਤੁਸੀਂ ਕਿੱਥੇ ਡਿਊਟੀ ਕਰਦੇ ਹੋ ਮੈਂ ਰਾਮਪੁਰੇ ਦੁਵਾਰ ਵਾਲੇ ਪਿੰਡ ਥੋੜੇ ਸਾਇੰਸ ਮਾਸਟਰ ਮੇਰਾ ਪਿੰਡ ਖਾਈ ਹੈ ਕਿੱਥੇ ਘੇਰਾ ਜੀ ਨੰਦ ਉਹਨਾਂ ਨੇ ਜਦੋਂ ਲੇਲ ਕੋਟੜੇ ਅੱਡੇ ਤੋਂ ਮਹਾਰਾਮਪੁਰ ਜਵਾਰਵਾਲਾ ਨੂੰ ਨਾਲਾ ਲੰਘ ਕੇ ਉੱਥੇ ਘੇਰਾ ਸੋ ਇਹਨਾਂ ਮੇਰੀ ਸਾਰੀ ਗੱਡੀ ਬੰਨੀ ਹੈ ਮੈਂ ਤੁਹਾਡੇ ਚੈਨਲਾਂ ਹੀ ਇਹਨਾਂ ਗੁੰਡਿਆਂ ਨੂੰ ਜਵਾਬ ਦੇਣਾ ਚਾਹਣਾ ਤੁਸੀਂ ਮੇਰੀਆਂ ਲੱਤਾਂ ਭੰਤੀਆਂ ਅਸੀਂ ਕਿਰਤੀ ਕਿਸਾਨਾਂ ਦੇ ਦੁਨੀਆਂ ਦੇ ਜੋਧੇ ਹਾਂ ਮੇਰੀਆਂ ਬਾਹਾਂ ਭੰਤੀਆਂ ਮੇਰਾ ਹੌਸਲਾ ਨਹੀਂ ਤੁਸੀਂ ਭੰਨੇ ਆ। ਇਹ ਅਸੀਂ ਧੱਕੇਸ਼ਾਹੀ ਨਹੀਂ ਹੋਣ ਦਿੰਦੇ। ਤੁਸੀਂ ਗਵਰਨਮੈਂਟ ਅੰਪਲਾਈ ਹੋ? ਮੈਂ ਗਵਰਨਮੈਂਟ ਅੰਪਲਾਈ ਆ। ਪਰ ਮੈਂ ਲੋਕਾਂ ਦੀ ਆਵਾਜ਼ ਚੱਕਦਾ। ਸਾਡੀ ਜਥੇਮੰਦੀ ਲੋਕਾਂ ਦੀ ਆਵਾਜ਼ ਚੱਕਦੀ ਹੈ। ਕਿਰਤੀ ਕਿਸਾਨ ਯੂਨੀਅਨ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦਊਗੀ। ਕੌਣ ਲੋਕ ਨੇ ਉਹ ਜਿਹੜੇ ਜ਼ਮੀਨਾਂ ਨੇ ਜ਼ਮੀਨ ਦੱਬੀ ਹੋ ਕਿ ਭੰਨੇ ਨਹੀਂ ਪਾਉ। ਤੁਹਾਨੂੰ ਮੈਂ ਦੱਸਿਆ ਪਹਿਲਾਂ। ਹੋਣੀ ਨਾ ਤੋ ਪੁੱਛ ਲਓ ਇਹਨੇ ਤਾਂ ਜ਼ਿਆਦਾ ਬੋਲਿਆ ਨਹੀਂ ਜਾਂਦਾ ਹਾਂ। ਕੀ ਨਾਮ ਹੈ ਤੁਹਾਡਾ ਐ ਅਸ਼ਮੀਰ ਸਿੰਘ ਅਸ਼ਮੀਰ ਸਿੰਘ ਇਹ ਕੀ ਲੱਗਦੇ ਨੇ ਜਿਨ੍ਹਾਂ ਦਾ ਜਿਨ੍ਹਾਂ ਨਾਲ ਕੁਟਮਾਫੇ ਬੇਟਾ ਮੇਰਾ ਜੀ ਕੀ ਨਾਮ ਹੈ ਕਿੱਥੇ ਲੱਗੇ ਹੋਏ ਨੇ ਸਾਰੀ ਜਾਣਕਾਰੀ ਨਰਪਾਇ ਸਿੰਘ ਸਾਇੰਸ ਮਾਸਟਰ ਜਮਾਹਰ ਵਾਲੇ ਗੋਬਿੰਦਰ ਜਮਾਹਰ ਵਾਲੇ ਸਕੂਲ ਚ ਆਨ ਡਿਊਟੀ ਜਾ ਰਿਹਾ ਸੀ ਰਾਹ ਦੇ ਵਿੱਚ ਇਹਨਾਂ ਨੇ ਜਦੋਂ ਕੋਟੜਿਆੜਾ ਮੋੜ ਜਵਾਰਾ ਵੱਲ ਮੁੜਦਾ ਸੂਆ ਟੱਪ ਕੇ ਇੱਕ ਗੱਡੀ ਉਹਨਾਂ ਨੇ ਅੱਗੇ ਲਾਦੀ ਇੱਕ ਪਿੱਛੇ ਲਾਦੀ ਗੱਡੀ ਭੰਤੀ ਸਾਡੀ ਗੱਡੀ ਭਣ ਕੇ 8-9 ਬੰਦਿਆਂ ਨੇ ਇਹਨਾਂ ਨੂੰ ਘੇਰਿਆ ਕੁੱਟਮਾਰ ਕੀਤੀ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਦੋਨੇ ਲੱਤਾਂ ਦੋਨੇ ਬਾਹਾਂ ਭੰਨਤੀਆਂ ਨੇ ਇਹਨਾਂ ਨੇ ਕਿਸ ਤਰ੍ਹਾਂ ਦੀ ਮੰਗ ਕਰਦੇ ਆ ਅਸੀਂ ਮੰਗ ਕਰਨਾ ਵੀ ਇਹਨਾਂ ਨੂੰ ਜੋ ਗੁੰਡਾ ਰਾਜ ਕਰਦੇ ਨੇ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮੈਂ ਦਿੱਤੀਆਂ ਜਾਣ ਜੀ ਨਾਮ ਇਹ ਪਾਲ ਸਿੰਘ ਜੀ ਕਿਹੜਾ ਪਿੰਡ ਆ ਖਾਈ ਹੈ ਜੀ ਕੀ ਮਾਮਲਾ ਹੋਇਆ ਜਿਹੜਾ ਇਹ ਇਹ ਜ਼ਮੀਨ ਸੀਗੀ ਜੀ ਸਾਡੇ ਕੋਲੇ ਮਤਲਬ ਸ਼ੁਰੂ ਜਿੱਦੀ ਜਾਇਦਾਦ ਆਈ ਸਾਡੀ ਸਾਡੇ ਰਿਸ਼ਤੇਦਾਰਾਂ ਦੇ ਨਾਮ ਖੜੀ ਸੀਗੀ ਉਹਨਾਂ ਤੋਂ ਇਹ ਜਿਹੜੇ ਆਮ ਇਹ ਸਰਪੰਚ ਨੇ ਪਿੰਡਾਂ ਦੇ ਇੱਕ ਚੂਲੜ ਖੁਰਦ ਦਾ ਸਰਪੰਚ ਆ ਇੱਕ ਵੱਡੀ ਲੇਲ ਦਾ ਸਰਪੰਚ ਆ ਇੱਕ ਆਪਣਾ ਨੜੈਲ ਦਾ ਸਾਬਕਾ ਸਰਪੰਚ ਆ ਇੱਕ ਸੇਖੂਬਾਸ ਦਾ ਲਾਡੀ ਆ ਇਨਾਂ ਨੇ ਇਹ ਜ਼ਮੀਨ ਸਾਡੇ ਰਿਸ਼ਤੇਦਾਰਾਂ ਤੋਂ ਗੇਮ ਪਾ ਕੇ ਖਰੀਦੀ ਆ ਇਹ ਜ਼ਮੀਨ ਜਿਹੜੀ ਇਹ ਸਾਡੇ ਕਬਜ਼ੇ 'ਚ ਸੀ ਪਹਿਲਾਂ ਵੀ ਇਸ ਦਾ ਕੇਸ ਚੱਲਿਆ ਇਹ ਜ਼ਮੀਨ ਦਾ ਪਹਿਲਾਂ ਵੀ ਸਾਡੇ ਹੱਕ ਦੇ ਵਿੱਚ ਮੂਲਕ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਹੋਇਆ ਹਾਈ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਇਹ ਜਿਹੜੀ ਜ਼ਮੀਨ ਹੈ ਇਹਨਾਂ ਨੇ ਜਾਲੀ ਖਰੀਦੀ ਗਈ ਆ ਨਾ ਇਹਦੇ ਵਿੱਚ ਕੋਈ ਸਾਡੇ ਪਿੰਡ ਦਾ ਨੰਬਰਦਾਰ ਨਹੀਂ ਸਟਰੀਕ ਹੋਣ ਦੇ ਵਿੱਚ ਸ਼ਾਮਲ ਆ ਨਾ ਸਾਡੇ ਪਿੰਡ ਦਾ ਕੋਈ ਮੈਂਬਰ ਆ ਨਾ ਸਾਡੇ ਪਿੰਡ ਦਾ ਕੋਈ ਗਵਾਹ ਨਾ ਸਾਡੇ ਪਿੰਡ ਦਾ ਕੋਈ ਸਰਪੰਚ ਆ ਇਹ ਸਾਰੀ ਇਹਨਾਂ ਨੇ ਗੇਮ ਪਾ ਕੇ heira phiri ਨਾਲੇ ਬੰਦਿਆਂ ਨੇ ਇਹ ਸੇਖੂ ਨਾ ਸੇਖੂ ਵਾਸ ਦੇ ਬੰਦੇ ਦੇ ਲਾਡੀ ਆ ਜਿਹੜਾ ਜਿਹਦਾ ਨਾਮ ਹਰਪ੍ਰੀਤ ਲਾਡੀ ਆ ਉਹਦੇ ਨਾਮ ਇਹਨਾਂ ਨੇ ਕਰਵਾਈਆ ਇਹ ਸਾਨੂੰ ਟੰਕੀਆਂ ਮਾਰ ਰੇ ਸੀ ਬਹੁਤ ਜਣਾਂ ਦੇ ਵਿੱਚ ਬਹੁਤ ਜਣਾਂ ਤੋਂ ਵੀ ਇਹ ਜ਼ਮੀਨ ਦਾ ਸਾਡਾ ਕਬਜ਼ਾ ਛੱਡੋ ਤੇ ਅੱਜ ਅੱਜ ਇਹ ਜਿਹੜਾ ਪਿੱਛੇ ਕਾਰਨ ਹੋਇਆ ਇਹ ਜਿਹੜਾ ਸਾਡੇ ਪਿੰਡ ਤੋਂ ਮਾਸਟਰ ਨਰਪਾਇ ਸਿੰਘ ਸੀਗਾ ਇਹ ਕਿਸਾਨ ਕਿਰਤੀ ਕਿਸਾਨ ਜੂਨੀਅਨ ਦਾ ਇਹ ਸਾਡੇ ਬਲਾਕ ਦਾ ਪ੍ਰਧਾਨ ਸੀਗਾ ਇਹ ਸਾਡੇ ਇਸ ਕੇਸ ਦੀ ਅਗਵਾਈ ਕਰ ਰਿਹਾ ਸੀਗਾ ਜਦੋਂ ਅੱਜ ਇਹ ਆਉਣ ਡਿਊਟੀ ਆਪਣੇ ਪਿੰਡ ਜਵਾਰਵਾਲਾ ਸਕੂਲ ਸਕੂਲ ਟੀਚਰ ਹੈ ਉੱਥੇ ਜਾ ਰਿਹਾ ਸੀਗਾ ਤਾਂ ਇੰਨਾ ਗੁੰਡਿਆਂ ਨੇ ਰਲ ਕੇ ਇਸ ਨੂੰ ਇਕੱਲੇ ਨੂੰ ਘੇਰ ਕੇ ਦੋ ਗੱਡੀਆਂ ਅੱਗੇ ਪਿੱਛੇ ਲਾ ਕੇ ਇਸ ਹੱਕ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲੇ ਜੋਧੇ ਤੇ ਇਹਨਾਂ ਨੇ ਗੁੰਡਿਆਂ ਨੇ ਹਮਲਾ ਕੀਤਾ ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਹਾਂ ਜੇ ਤੁਹਾਡੇ ਚ ਇੰਨੀ ਹਿੰਮਤ ਈ ਤੁਸੀਂ ਆ ਕੇ ਜ਼ਮੀਨ ਦਾ ਕਬਜ਼ਾ ਲੈਂਦੇ ਪਿੰਡ ਦੇ ਸਾਹਮਣੇ ਇਕੱਲੇ ਨੂੰ ਕੁੱਟਣਾ ਕੋਈ ਇਹ ਮਰਦਾਂ ਵਾਲੀ ਗੱਲ ਨਹੀਂ ਹੈਗੀ ਹੁਣ ਕਿਸ ਤਰ੍ਹਾਂ ਹੀ ਮੰਨਤਾ ਹਾਂਜੀ ਮੰਗ ਕਿਸ ਤਰ੍ਹਾਂ ਦੀ ਕਰ ਜਾਂਦੇ ਮੰਗਦਾ ਅਸੀਂ ਪਤਾ ਵੀ ਹੁਣ ਚਲੋ ਪ੍ਰਸ਼ਾਸਨ ਦੇਖਦੇ ਆ ਪ੍ਰਸ਼ਾਸਨ ਕਦੀ ਕੀ ਕਰਦਾ ਉਸ ਤੋਂ ਬਾਅਦ ਚਾਹੇ ਸਾਨੂੰ ਇਸ ਵੀਰ ਪਿੱਛੇ ਸਾਨੂੰ ਮੈਨੂੰ ਮੇਰੇ ਪਰਿਵਾਰ ਦੀ ਕੋਈ ਵੀ ਕੁਰਬਾਨੀ ਕਰਨੀ ਪਵੇ ਜੇ ਮੈਂ ਪਿੱਛੇ ਨਹੀਂ ਹਟੂਗਾ ਸਰ ਜਿਹੜਾ ਮਾਸਟਰ ਤੇ ਹਮਲਾ ਹੋਇਆ ਉਹ ਕਿੱਥੋਂ ਦਾ ਹੈ ਨਾਲ ਅਸੀਂ ਪਰਪਰ ਜਾਣ ਕਰੀਏ ਇਹ ਮਾਸਟਰ ਜੀ ਦਾ ਨਾਮ ਜੀ ਨਿਰਭੈ ਸਿੰਘ ਹੈ ਇਹ ਪਿੰਡ ਖਾਈ ਦੇ ਰਹਿਣ ਵਾਲੇ ਹੈ ਤੇ ਜਵਾਰ ਵਾਲੇ ਡਿਊਟੀ ਕਰਦੇ ਆ ਰਾਮਪੁਰੇ ਜਵਾਰ ਵਾਲੇ ਸੁਵੇਰੀ ਆਪਣੇ ਬੱਚੇ ਨੂੰ ਛੱਡ ਕੇ ਡਿਊਟੀ ਤੇ ਜਾ ਰਹੇ ਸੀ ਤਾਂ ਰਾਮਪੁਰੇ ਜਵਾਰ ਵਾਲੇ ਦੇ ਨਜ਼ਦੀਕ ਕੁਝ ਅਣਪਛਾਤੇ ਕਾਰ ਹਮਲਾਵਰਾਂ ਨੇ ਇਹਨਾਂ ਨੂੰ ਘੇਰਿਆ ਘੇਰ ਕੇ ਤੇ ਸੱਟਾਂ ਮਾਰੀਆਂ ਜੀ ਸੱਟਾਂ ਮਾਰ ਕੇ ਮੌਕੇ ਤੋਂ ਭੱਜ ਗਏ ਪੁਲਿਸ ਐ ਜਿਹੜੀ ਤਫ਼ਤੀਸ਼ ਕਰ ਰਹੀ ਹੈ ਤਫ਼ਤੀਸ਼ੀ ਅਫਸਰ ਮੌਕੇ ਤੇ ਹਸਪੀਟਲ ਦੇ ਵਿੱਚ ਆ ਬਿਆਨ ਲੈ ਰਿਹਾ ਜਿੱਥੋਂ ਪਤਾ ਲੱਗਿਆ ਕਿ ਇਹਨਾਂ ਨੂੰ ਕੁੱਟਣ ਵਾਲਿਆਂ ਦੇ ਵਿੱਚ ਇੱਕ ਲਾਡੀ ਨਾਂ ਦਾ ਵਿਅਕਤੀ ਸ਼ਾਮਲ ਹੈ ਇੱਕ ਪੱਪਨ ਹੈ ਤੇ ਕੁਝ ਵਿਅਕਤੀ ਹੋਰ ਸ਼ਾਮਲ ਨੇ ਜਿਨ੍ਹਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਤਾਂ ਮਾਮਲਾ ਕੀ ਲੱਗਦਾ ਹੈਗਾ ਕਿਸੇ ਰੰਜਸ਼ ਨਾਲ ਰੰਜਸ਼ੇਨ ਦਾ ਪਿੰਡ ਸੇਖੂਆਸ ਦਾ ਜਿਹੜਾ ਲੜਕਾ ਹੈ ਤੇ ਕੁਝ ਜਿਹੜੇ ਹੋਰ ਬੰਦੇ ਆ ਇਹਨਾਂ ਨੇ ਪਿੰਡ ਖਾਈ ਵਿਖੇ ਕੋਈ ਜ਼ਮੀਨ ਖਰੀਦੀ ਸੀ ਤੇ ਜ਼ਮੀਨ ਦੇ ਛੜਛਡਾਈ ਨੂੰ ਲੈ ਕੇ ਇਹਨਾਂ ਦਾ ਰੌਲਾ ਸੀ